ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਆਹ ਦੇਖੋ ਬਾਈ, ਅੱਜ ਰਾਜੂ ਕਹਿੰਦਾ ਬਾਹਰਲੀਆਂ ਫੀਲਿੰਗਾਂ ਆਉਂਦੀਆਂ। ਹਾਂ ਜੀ ਰਾਜੂ।
ਹਾਂਜੀ ਭਾਈ।
ਕਿੱਦਾਂ ਲੱਗਦਾ?
ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਬਾਹਰਲੀ ਫੀਲਿੰਗ ਆ ਰਹੀ ਮੈਂ ਕਿਹਾ ਅੱਜ ਸੁਰੰਗ ਦੇ ਵਿੱਚ।
ਹਾਂ।
ਜਿੱਦਾਂ ਬਾਹਰਲੇ ਮੁਲਕ 'ਚ ਨਹੀਂ ਚੱਲਦੇ ਹੁੰਦੇ।
ਵਿੰਗਾ ਜਿਹਾ ਕਾਹਦੇ ਹੋਈ ਜਾਂਦਾ ਨਾ ਮੂਹਰੇ ਨੂੰ, ਸਿੱਧਾ ਹੋ ਕੇ ਬੈਠਿਆ ਕਰ, ਰੋਹਬ ਜਿਹਾ ਮਾੜਾ ਜਿਹਾ ਪਤਾ ਲੱਗੇ ਵੀ AC ਵਾਲੀ 'ਚ ਬੈਠਾ ਸਰਦਾਰ। ਹੈਂ?
ਮੈਂ ਕਿਹਾ ਜਿੱਦਾਂ ਬਾਹਰਲੇ ਮੁਲਕ 'ਚ ਅੰਡਰਗਰਾਊਂਡ ਰੋਡ ਚੱਲਦੇ, ਉਹ ਆ ਸਿਸਟਮ।
ਬਾਹਰਲੇ ਮੁਲਕ ਵਾਲਾ ਹੀ ਕੰਮ ਆ ਬਾਈ, ਹਨਾ। ਸੁਰੰਗ ਦੇ ਵਿੱਚ ਖੜੇ ਆ, ਚੱਲਦੀ ਆ ਸੱਚੋ ਮਸ਼ੀਨ। ਹੈਗੀ ਕਿਲੋਮੀਟਰ ਦੀ ਸੁਰੰਗ ਆ ਇਹ। ਕਿਲੋ ਦੇ ਵੱਧ ਘੱਟ ਹੋਵੇ ਤਾਂ ਪਤਾ ਨਹੀਂ, ਹੁਣ ਨਾਪੀ ਤਾਂ ਹੈ ਨਹੀਂ ਵੀ ਆਪਾਂ। ਸਿਸਟਮ ਦੇਖੋ ਤੁਸੀਂ ਹਨਾ, ਵਿੱਚ ਪੱਖੇ ਵੀ ਲੱਗੇ ਹੋਏ ਆ, ਲੱਗੇ ਹੋਏ ਆ ਪੱਖੇ। ਪੱਖਿਆਂ ਦੇ ਬਾਅਦ ਆ ਬਾਈ ਨਾਲ ਨੂੰ ਹਨਾ ਲਾਈਟਾਂ ਵੀ ਦਿਨੇ ਚੜਾਇਆ ਹੋਇਆ ਵਿੱਚ ਵੀ, ਰੋਡ ਵੀ ਖੁੱਲਾ ਡੁੱਲਾ ਐਨ ਵਧੀਆ, ਤਿੰਨ ਗੱਡੀਆਂ ਇਕੱਠੀਆਂ ਪਾਰ ਕਰ ਸਕਦੀਆਂ ਇਹਨੂੰ। ਵਿੱਚ ਆਪਣੇ ਨਾ ਸਾਹ ਤੇ ਵੀ ਦਿੱਕਤ ਦੁੱਕਤ ਨਾ ਆਵੇ, ਉਹ ਵੀ ਲਾਏ ਹੋਏ ਆ ਪੱਖੇ ਆ। ਦੇਖ ਆ ਐਮਰਜੈਂਸੀ ਲਾਈਨ, ਇਹ ਐਮਰਜੈਂਸੀ ਲਾਈਨ ਐਂਬੂਲੈਂਸ ਦੀ ਲਾਈਨ 'ਚ ਲਈ ਜਾਂਦਾ ਮਿੱਤਰਾ ਤੂੰ। ਇਹ ਡਰਾਈਵਰੀ ਤੈਨੂੰ ਸਿਖਾਉਣੀ ਪੈਣੀ ਆ, ਤੈਨੂੰ ਕਾਨੂੰਨ ਪੜ੍ਹਾਉਣੇ ਪੈਣੇ ਆ ਕਾਇਦਾ ਤੈਨੂੰ, ਹੈਂ। ਇਹ ਐਮਰਜੈਂਸੀ ਲਾਈਨ ਆ ਵੀਰੇ, ਐਂਬੂਲੈਂਸ ਹੋ ਗਈ ਜਾਂ ਹੋਰ ਕੋਈ, ਮਤਲਬ ਐਮਰਜੈਂਸੀ ਜਿਹਨੂੰ ਜਲਦੀ ਆ, ਆਹ ਲਾਈਨ ਐਮਰਜੈਂਸੀ ਦੀ ਲਾਈਨ ਆ।
ਲਓ ਆਪਾਂ ਸੈਂਟਰ ਦੇ ਕੋਲ ਚੱਲੇ ਆ।
ਗੱਭੇ ਰੱਖਣਾ ਮੈਂ ਤੂੰ ਆਪਣੀ ਸੀਟ ਤੇ ਰੱਖਣਾ, ਉਹਨੇ ਤਾਂ ਗੱਡੀਆਂ ਦਾ ਹੌਰਨ ਮਾਰਨਾ ਹੀ ਆ। ਜੇ ਕਿਤੇ ਉਹਨੇ ਹੌਰਨ ਮਾਰਨਾ ਤਾਂ ਕਿਤੇ ਵੀ ਥੱਲੇ ਤਾਰ ਲਓ ਫਿਰ।
ਬਾਹਰ ਤੋਂ ਇਹ ਹਵਾ ਟੂ ਲੈਣ ਆ ਰੋਡ ਦੇ।
ਹਾਂ, ਨਿਕਲੇ ਆਏ ਬਾਹਰ ਬਸ। ਨਿਕਲ ਗਈ ਮਸ਼ੀਨ ਬਾਹਰ ਹੁਣ। ਬਣਾਉਣ ਵਾਲੇ ਦੀ ਕਮਾਲ ਆ ਬਾਈ, ਹਨਾ। ਪਹਾੜੀ ਦੇ ਵਿੱਚ ਨੂੰ ਵੱਢ ਕੇ ਦੇਖ ਲਓ ਤੁਸੀਂ, ਹਨਾ, ਰੋਡ ਕੱਢਿਆ, ਉਸ ਤੋਂ ਬਾਅਦ ਕੰਨ ਕਰਾਈ ਪਈ ਆ। ਸੁਰੰਗ ਕਾਹਦੀ ਆ, ਪਤਾ ਜਿਹਾ ਰਾਜੂ ਦਾ ਕਹਿਣਾ ਵੀ ਜਿਹੋ ਜਿਹਾ ਬਾਹਰਲੇ ਮੁਲਕ ਦੇ ਵਿੱਚ ਨਾ ਰੋਡ ਆ, ਉਹੋ ਜਿਹੇ ਰੋਡ ਆ ਹੁਣ ਤਾਂ ਬਾਈ ਥਾਲੀਆਂ ਵਰਗੇ, ਪਤਾ ਹੀ ਨਹੀਂ ਲੱਗਦਾ ਹੁਣ ਤਾਂ ਵੀ। ਆਹ ਦੇਖ ਲਓ ਤੁਸੀਂ ਘੋੜੇ ਕਿੰਨੀ ਸਪੀਡਾਂ 'ਚ ਜਾਂਦੇ ਆ। ਅੱਜ ਤਾਂ ਬਾਈ ਦਿਨੇ ਚੜ੍ਹ ਗਿਆ, ਅੱਗੇ ਤਾਂ ਹਨਾ ਖੜ ਜਾਂਦੇ ਆ, ਐਤਕੀ ਅੱਜ ਨਹੀਂ ਖੜੇ ਹੈਗੇ। ਕੋਟਾ ਕਰਤਾ ਪਾਰ, ਲੰਘ ਗਏ ਕੋਟਾ, ਆ ਰਹਿ ਗਿਆ ਕੋਟਾ ਪਿੱਛੇ। ਆਹ ਸਾਈਡ ਤੇ ਸਾਰਾ ਸ਼ਹਿਰ ਕੋਟੇ ਦਾ ਹੀ ਆ। ਬਾਕੀ ਉਹ ਕੋਟੇ ਦਾ ਤਾਰਾਂ ਜਿਹੇ ਵਾਲਾ ਪੁਲ ਆ ਹਨਾ, ਉੱਥੇ ਆ ਗਏ। ਪੁਲ ਦੇ ਉੱਤੇ ਪਹੁੰਚ ਗਏ ਹੁਣ। ਮੈਂ ਪੁਲ ਪਾਰ ਕਰਕੇ ਕੋਟਾ ਸਾਰਾ ਪਾਰ ਹੋ ਜਾਊਗਾ ਨਾ। ਚੱਲਦੇ ਆਂ ਫਿਰ ਆਪਣੇ ਅੱਡੇ ਤੇ।
ਅੱਜ ਤਾਂ ਤੜਕਾ ਹੀ ਹੋ ਗਿਆ, 5:23 ਹੋ ਗਏ ਤੜਕੇ ਦੇ। ਰਾਜੂ ਬਾਈ ਹੁਣੇ ਲੱਗਿਆ ਚਲਾਉਣ ਅਜੇ, ਕਹਿੰਦਾ ਮੈਂ ਚਲਾਉਣਾ ਬਾਈ। ਮੈਂ ਕਿਹਾ ਚੱਲ, ਥੱਕ ਜਾਂਦਾ ਬਾਈ ਬੰਦਾ ਬੈਠਾ ਹੋਇਆ। ਮੈਂ ਵੀ ਢੂਹੀ ਦੇ ਔਖਾ, ਮੈਂ ਸੀਟ ਤੇ ਬੈਠਾ ਠੀਕ ਰਹਿਣਾ ਜਾਂ ਸੀਟ ਤੇ ਬਹਿ ਜਾਂਦਾ। ਹੁਣ ਬੈਠਾ ਮੈਂ, ਮੈਨੂੰ ਪਤਾ ਮੈਂ ਕਿੱਕਣ ਬੈਠਾ, ਬਹੁਤ ਔਖਾ ਬੈਠਾ ਹੁਣ। ਉਹ ਆ ਗਿਆ ਸਾਹਮਣੇ ਪੁਲ, ਦੇਖ ਲਓ, ਸਪੈਸ਼ਲ ਟੂਲ ਟੈਕਸ ਆ ਬਾਈ ਪੁਲ ਦਾ ਇਹਦਾ, ਹਨਾ। ਪੁਲ ਦਾ ਸਪੈਸ਼ਲ ਟੂਲ ਲੱਗਿਆ ਹੈ ਪੁਲ ਦਾ ਹੀ। ਸਾਨੂੰ ਤਾਂ ਪਿਛਲੇ ਸਾਲ ਕਹਿੰਦੇ ਸਾਡਾ ਪੁਲ ਦਾ ਹੀ ਆ। ਬਾਕੀ ਦੇਖੋ ਹਨਾ, ਦੱਸਿਓ ਤੁਸੀਂ ਵੀ। ਟੂਲ ਨਾਕਾ 500 ਮੀਟਰ। ਇਹ ਤਾਂ ਭੌਂਗ ਬੜੇ ਜਾਂਦੇ ਰਾਤ ਨੂੰ, ਇਹਨਾਂ ਦੇ ਬਹੁਤ ਬਚ ਕੇ ਚੱਲਣਾ ਪੈਂਦਾ। ਸੀਮੈਂਟ ਵਾਲਾ ਰੋਡ, ਰਾਜੂ ਦੁਖੀ। ਹਾਂ,
ਟੱਪਦੀ ਬਹੁਤ ਮਸ਼ੀਨ ਇੱਥੇ।
ਤੈਨੂੰ ਟਪਾਉਣੇ ਨਹੀਂ ਆਉਂਦੀ, ਤੂੰ ਰੇਸ ਘੱਟ ਕਰ ਲੈਣਾ। ਜਿੱਕਣਾ ਮਸ਼ੀਨ ਟੱਪਦੀ ਉੱਕਣ ਤੇਰਾ ਪੈਰ ਟੱਪੀ ਜਾਂਦਾ ਰੇਸ, ਤਾਂ ਝੂਟਾ ਮਾਰਦੀ ਆ। ਨਹੀਂ ਮਸ਼ੀਨ ਨਹੀਂ, ਬਿਲਕੁਲ ਮਸ਼ੀਨ ਪਤਾ ਵੀ ਨਹੀਂ ਲੱਗਦਾ।
ਫੁੱਲ
ਉੱਕਣੇ ਤੂੰ ਪੈਰ ਚੱਕੀ ਜਾਂਦਾ ਉਹਦੇ, ਤੇਰਾ ਪੈਰ ਚੱਕ ਹੋਈ ਜਾਂਦਾ ਰੇਸ ਪੱਤੇ। ਉਹਦੇ ਦਾ ਫਾਸਟੈਗ ਲੱਗ ਜਾਣਾ, ਫਾਸਟੈਗ ਬੈਗ 'ਚ ਆ।
ਹਾਂ, ਬੈਗ 'ਚ ਹੀ ਆ।
ਟੂਲ ਤੇ ਬੜੀ ਭੀੜ ਰਹਿੰਦੀ ਆ। ਫਾਸਟੈਗ ਚੱਲਦਾ ਇੱਥੇ, ਦੇਖਦੇ ਇੱਥੇ ਕਿੰਨੇ ਦਾ ਕੱਟਦਾ। ਪਿੱਛੇ ਤਾਂ ਬਿਨਾਂ ਫਾਸਟੈਗ ਦੇ ਹੀ 500-500 ਲਈ ਗਏ। ਇਹ ਦੇਖਦੇ ਹੁਣ, ਇਹ ਪਤਾ ਨਹੀਂ ਬਾਈ 5 ਨੰਬਰ ਨਾ 6 ਨੰਬਰ ਫਾਸਟੈਗ ਆ ਨਾ, 12 ਲੱਗਦਾ ਇਹਦੇ ਕਰਕੇ। ਪਤਾ ਨਹੀਂ ਰਾਜੂ ਆਪਣਾ ਡਬਲ ਹੀ ਕੱਟੀ ਗਏ। ਮੈਂ ਕਹਿੰਦਾ ਉਹ ਉਹਨਾਂ ਦੇ
ਆਹੋ, ਇੰਨਾ ਟੋਲ ਥੋੜੀ ਹੁੰਦਾ ਯਾਰ, 800 ਰੁਪਇਆ।
ਕੰਪਿਊਟਰ 'ਚ ਤਾਂ ਉਹਦੇ ਆਉਂਦਾ ਹੋਊਗਾ ਵੀ 6 ਨੰਬਰ ਆ ਕਿ 5 ਨੰਬਰ ਆ।
ਆਹੋ, ਉਹ ਤਾਂ ਆਉਂਦਾ ਹੀ ਹੋਊ, ਉਹ ਤਾਂ ਆਉਂਦਾ ਹੀ ਹੋਊ।
ਹੈਂ,
ਇੱਥੇ ਆਪਣਾ ਇਹਨਾਂ ਨੇ ਲਿਖਿਆ ਹੋਇਆ 128 ਰੁਪਏ ਲਿਖਿਆ ਹੋਇਆ ਤਾਂ।
ਉਹ 128 ਇਹਦਾ ਥੋੜੀ ਆ ਗੁਰੂ, ਉਹਦਾ ਗੱਡੀ ਦਾ ਹੋਣਾ ਹੈ, ਕਾਰ ਕੂਰ ਦਾ।
ਕਾਰ ਦਾ ਕਰੇ 50 ਰੁਪਏ ਆ।
ਉਹ ਕਈ ਹਿਸਾਬ ਹੁੰਦੇ ਇਹਨਾਂ ਦੇ, ਕਈ ਹਿਸਾਬ ਹੁੰਦੇ ਇਹਨਾਂ ਦੇ, ਕਿਤੇ ਇੱਕ ਥੋੜੀ ਹੁੰਦਾ।
ਆਹੋ, ਇਹਨਾਂ ਨੇ ਬਹੁਤ
ਆਹ ਪੁਲ ਆ ਕਹਿੰਦੇ ਬਾਈ ਬਿਨਾਂ ਪਿੱਲਰਾਂ ਦੇ, ਜਿਹੜਾ ਕੋਟੇ ਦੇ ਵਿੱਚ ਮਸ਼ਹੂਰ ਆ ਹਨਾ। ਇਹਦਾ ਕੋਈ ਪਿੱਲਰ ਨਹੀਂ ਹੈਗਾ ਕਹਿੰਦੇ ਪੁਲ ਦਾ, ਇਹ ਸਾਰਾ ਤਾਰਾਂ ਦੇ ਹਨਾ। ਬਾਹਰਲੇ ਮੁਲਕਾਂ ਦੇ ਵਿੱਚ ਆਪਾਂ ਦੇਖਦੇ ਆ, ਉਹਨਾਂ ਦੀ ਬਿਲਕੁਲ ਉਹੀ ਪੁਲ ਆ ਇਹ, ਨਾ ਕੋਈ ਦੀ ਬਾਈ ਪਿੱਲਰ ਆ ਥੱਲੇ ਨਾ, ਥੱਲੇ ਨਦੀ ਆ ਇਹਦੇ ਵਿੱਚ। ਕਹਿੰਦੇ ਬਿਨਾਂ ਪਿੱਲਰਾਂ ਦੇ ਪੁਲ ਆ, ਤਾਰਾਂ ਦੇ ਸਹਾਰੇ ਪੁਲ ਖੜਾ ਇਹ। ਬਹੁਤ ਪੁਲ ਵੀ ਲੰਬਾ ਹਨਾ।
ਤਾਰਾਂ ਵੀ ਦੇਖ ਲਾ ਕਿੱਦਾਂ ਦੀਆਂ।
ਲੰਬੇ ਤੋਂ ਬਾਅਦ ਹੋਰ ਵੀ ਜਿਹੜਾ ਸਿਸਟਮ ਆ, ਇਹਦੇ ਉੱਪਰ ਖੜੇ ਅਸੀਂ ਤਾਂ ਇੱਕ ਵਾਰ ਖੜ ਕੇ ਨਾ, ਪਾਣੀ ਦੀ ਬੋਤਲ ਰੱਖ ਰੱਖ ਕੇ ਨਾ ਦੇਖ ਕੇ ਗਏ ਤੇ ਤਾਂ ਐਂ ਪਤਾ ਲੱਗਦਾ ਤਾ ਵੀ ਜਿਵੇਂ ਪਾਣੀ ਨਾ ਹਿਲਦਾ ਹੁੰਦਾ ਨਾ ਪੁਲ।
ਲਓ ਜੀ ਬਾਈ, ਅੱਜ ਤਾਂ ਦਿਨੇ ਚੜ੍ਹ ਗਿਆ ਹਨਾ, ਅੱਗੇ ਤਾਂ 2-4 ਘੰਟੇ ਕਿਤੇ ਰੈਸਟ ਕਰ ਵੀ ਲੈਂਦੇ ਤੇ ਅੱਜ ਤਾਂ ਪਤਾ ਹੀ ਨਹੀਂ ਲੱਗਿਆ ਹੈ ਰਾਜੂ ਓਏ।
ਸਹੀ ਗੱਲ ਆ ਜੀ।
ਬਾਕੀ ਆਪਣੇ ਬੰਦੇ ਆ ਗਏ, ਇੱਧਰ ਆ ਗਿਆ ਆਪਣਾ ਧੀਰਜ ਬਾਈ, ਇੱਧਰ ਆ ਗਏ ਆਪਣਾ ਭੁਪਿੰਦਰ ਬਾਈ ਲਾਈਨਮੈਨ ਸਾਹਿਬ।
भूपेंद्र भाई। अच्छा।
ਇਹਨਾਂ ਨੇ ਹੁਣ ਇਹਨਾਂ ਕੋਲੇ ਮਸ਼ੀਨ ਚਲਾਉਣੀ। ਚੱਲੀਏ ਫਿਰ?
चलो। हाँ चलो।
ਗੱਡੀ ਉਹ ਭੈਣ ਮਸ਼ੀਨਾਂ ਹੀ ਬਹੁਤ ਫਿਰਦੀਆਂ, ਇੱਕ ਉਹ ਖੜੀ ਆ ਕੋਲ ਬੰਦੇ ਰਸਤੇ ਦੇ ਲਾ।
ਹਾਂ, ਇੱਕ ਆਹ ਖੜੀ।
ਮੈਂ ਇੱਕ ਗੱਲ ਸਮਝ ਲੱਗੀ ਵੀ ਇੱਧਰ ਮਸ਼ੀਨਾਂ, ਅਸੀਂ ਇੱਧਰ ਨੂੰ ਆ ਰਹੇ ਤੇ ਮਸ਼ੀਨਾਂ ਪਿੰਡ ਨੂੰ ਜਾ ਰਹੀਆਂ ਪੰਜਾਬ ਨੂੰ।
ਕੀ ਕਰਨਗੇ ਭੈਣ ਚੋ, ਆਧਾਰ
ਘੱਟੋ ਘੱਟ ਵੀ ਸਾਨੂੰ 150-200 ਮਸ਼ੀਨ ਮਿਲੀ ਹੋਣੀ ਆ।
ਕਾਰਡ ਤੇ ਮਸ਼ੀਨਾਂ ਲੈਣਗੇ ਤਾਂ ਆਈ ਹੋਣਾ ਫਿਰ।
ਹਾਂ,
ਆਧਾਰ ਕਾਰਡ ਤੇ ਮਸ਼ੀਨਾਂ ਲੈਣਾ ਤਾਂ ਆਏ ਹੋਣਾ ਫਿਰ।
ਇਹਨਾਂ ਨੂੰ ਪਤਾ ਲੱਗ ਗਿਆ ਵੀ ਆਧਾਰ ਕਾਰਡ ਤੇ ਲੈਣੀ ਆ।
ਹਾਂ,
ਸਾਡੇ ਪਿੰਡ ਦਾ ਰੋ ਰੋ ਕੇ ਆਂਦੇ ਨੇ ਐਮਪੀ ਤੋਂ ਹੁਣ।
ਭੁਪਿੰਦਰ, ਤੇਰਾ ਮਨ ਤਾਂ ਨਹੀਂ ਬਣਿਆ ਆਧਾਰ ਕਾਰਡ ਦੇਖ ਕੇ ਲੈਣਾ ਹੀ?
ਹੈ
नहीं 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 नहीं, ऐसा अपना अपने से हेरा ना गड्डी।
ਹਾਂ
ये गड्डी आपका थोड़ी है, हमारा तो गड्डी है तो यार।
ਨਹੀਂ ਯਾਰ, ਤੇਰੀ ਉਹ ਹੈ ਉਹ ਹਮ ਤੋਂ।
हाँ, अपन को काहे का टेंशन।
ਔਰ ਚਲੇ ਫਿਰ ਤੂੰ ਚੱਲਿਆ ਕੋਟੇ ਨੂੰ?
हाँ चलो।
ਮੇਰਾ ਪੇਪਰ ਹੈ ਤੇ ਵੀ
ਅੱਛਾ, ਛੱਡ ਪਰੇ ਪੇਪਰ ਗਾਣ ਸਾਲ ਦੇ ਲਈ ਇਕੱਠੇ ਹੀ ਦੇ ਦੀ, ਠੀਕ ਨੀ? ਵਾਰ ਵਾਰ ਕਹਾਂਗੇ ਅਗਲੀ ਵਾਰ ਇਕੱਠਾ ਦੇ।
ਨਾ,
ਫਿਰ ਕਦ ਆਊਂਗਾ ਪਿੰਡ ਨੂੰ?
ਆ ਜਾਣਾ ਬਸ 1 ਤਾਰੀਖ ਨੂੰ।
ਫਿਰ ਮੁੱਕ ਜਾਣਾ ਫਿਰ
ਨਾ ਪੇਪਰ ਤਾਂ ਹੈਗੇ ਨਾ, ਮਤਲਬ ਇੱਕ ਦਿਨ ਆ ਫਿਰ 2 ਦਿਨ ਛੱਡ ਕੇ ਫਿਰ 3 ਦਿਨ ਛੱਡ ਕੇ ਐਸੇ ਹੀ।
ਚੱਲੀ ਗੁਜਰਾਤ ਤੇ ਮਸ਼ੀਨ ਲਿਆਉਣੇ ਆ, ਚੱਲੀ ਮੇਰੇ ਨਾਲ ਫਿਰ ਕੋਈ।
ਚੱਲਾਂਗੇ ਫਿਰ, ਚੱਲਾਂਗੇ।
ਹੈਂ
ਤੂੰ ਫੋਨ ਲਾ, ਜਦੋਂ ਤੂੰ ਉੱਧਰ ਦਾ ਆਉਣਾ ਮੈਨੂੰ ਫੋਨ ਲਾ ਦੇ, ਮੈਂ ਤੈਨੂੰ ਮਿਲ ਜਾਵਾਂਗਾ।
ਭਾਈ, ਕਦੇ ਨਹੀਂ ਨਾ ਮਾਂ ਚਾਲੂ ਜੀ ਕਰਕੇ ਨਹੀਂ ਦੇ ਦੇਣੀ, ਇਹ ਚਲਾਈ ਜਾਊਗਾ ਫਿਰ। ਭੁਪਿੰਦਰ ਹੈਗਾ ਇਹਦੇ ਨਾਲ। ਤੈਨੂੰ ਆ ਜਾਣਾ ਬੰਦੇ ਤਿੰਨ ਉਹਦੇ ਆ, ਚਾਰ ਪੰਜ ਬੰਦੇ ਹੋਏ ਨੇ ਤੇ ਤਾਂ ਟੈਨਸ਼ਨ ਨਹੀਂ ਲੈਣੀ।
ਪਟਾਕੇ ਭੇਜ, ਪਹਿਲਾਂ ਪਟਾਕੇ ਭੇਜ।
ਹੈਂ ਹੋਰ ਤਾਂ ਪਟਾਕੇ ਹੀ ਪਾਉਣੇ ਆਪਾਂ ਨੇ।
ਹੋਰ ਹੋਰ
ਹੈਂ ਭੁਪਿੰਦਰ, ਚੱਲੀਏ ਫਿਰ? ਚਲਾਊਂਗਾ ਅੱਜ?
चलो चलो चलो।
ਚਲਾਏਗਾ ਅੱਜ?
क्या गाड़ी?
ਗਾੜੀ ਮੇਥੀ ਪੇ।
हाँ गाड़ी चलाएंगे।
ਚੱਲ ਠੀਕ ਆ ਫਿਰ।
ਰੋਕ ਕੇ ਰੱਖਿਆ ਬੰਦੇ ਸੀਗਾ, ਰੁਕ ਜਾਓ, ਵੱਢੋ ਨਾ, ਛੱਟੀ ਵੱਢਾਂਗੇ ਅਸੀਂ।
ਹਾਂ, ਵੱਢ ਦੂੰਗਾ, ਦੇਖੀ ਚੱਲ ਤੂੰ। ਉਹ ਖੜੀ ਤਾਂ ਵਧੀਆ ਵੱਢ ਹੁੰਦੀ ਆ, ਮੇਥੀ ਤਾਂ ਖੜੀ ਵਧੀਆ ਵੱਢ ਹੁੰਦੀ ਆ।
ਚਲੋ ਠੀਕ ਆ ਬਾਈ।
ਪਿਛਲੇ ਸਾਰਿਆਂ ਨੇ ਥੱਬੇ ਵੱਢ ਵੱਢ ਸਟਾ ਲਏ, ਉਹ ਜਿਹੜਾ
ਹਾਂ,
हाँ, सब मैंने एस भी ऐसे कट कट कर दिया, कटा दिया थोड़ा बहुत।
ਟਾਈਮ ਆਪ ਤੋਂ ਨਹੀਂ ਕਟਾ ਕਿਸੇ ਨੇ। ਚੱਲ ਉਹ ਮੁਕਾ ਦੂੰਗਾ। ਚੱਲ ਠੀਕ ਆ ਵੀ ਧੀਰੇ।
ਓਕੇ। ਉਹ ਕੀ ਕਹਿੰਦਾ ਤਾਰ
ਚੱਲ ਠੀਕ ਆ, ਚੰਗਾ, ਓਕੇ।
ਠੀਕ ਹੈ, ਠੀਕ ਹੈ।
ਠੀਕ ਆ, ਮਿਲेंगे ਫਿਰ।
ਆਹੋ ਠੀਕ ਹੈ ਭਾਈ, ਠੀਕ
ਠੀਕ ਆ,
ਚਲੋ ਠੀਕ ਆ ਬਾਈ,
साथ ही चल रहे हैं तुम्हारे।
ਆ ਲਾ ਜਾ
ਮਿਲਦੇ ਆ ਹੁਣ ਅੱਗੇ ਜਾ ਕੇ, ਕਰਦੇ ਆ ਮਸ਼ੀਨ ਚਾਲੂ ਜਾ ਕੇ, ਫੇਰ ਮਿਲਦੇ ਆ ਜੀ।
ਪੈ ਰਹੇ ਉਧਰ।
ਚਾਬੀ ਲੌਕ।
ਲਓ ਬਾਈ ਜੀ, ਦੇਖੋ ਨਵੀਆਂ ਮਸ਼ੀਨਾਂ ਹੱਲੇ ਵੀ ਟੱਕਰ ਰਹੀਆਂ ਆ। ਉਹ ਦੋ ਮਸ਼ੀਨਾਂ ਕਰਤਾਰ ਨਵੀਆਂ ਪਿੱਛੇ ਆ ਰਹੀਆਂ ਆ। ਹੱਲੇ ਵੀ ਨਵੀਆਂ ਮਸ਼ੀਨਾਂ ਯਾਨੀ ਕਿ ਆਈ ਜਾਂਦੀਆਂ। ਜਦੋਂ ਦੇ ਤੁਰਿਆ ਘੱਟੋ ਘੱਟ ਨਹੀਂ ਤਾਂ 100 150 ਮਸ਼ੀਨ ਸਾਨੂੰ ਟੱਕਰ ਗਈ ਆ ਨਵੀਂ ਬਿਲਕੁਲ। ਇਹਨਾਂ ਨੂੰ ਲੋਕੀ ਤੋੜ ਕੇ ਮਸ਼ੀਨਾਂ ਲਈ ਜਾਂਦੇ ਆ। ਕੰਮ ਉਹੀ ਆ, ਮਸ਼ੀਨਰੀ ਵਧੀ ਜਾਂਦੀ ਆ, ਮਸ਼ੀਨ ਤੇ ਮਸ਼ੀਨ ਲੋਕ ਆਧਾਰ ਕਾਰਡ ਤੇ ਲਈ ਜਾਂਦੇ ਆ।
ਉਹ ਆਉਂਦੀਆਂ ਬਾਈ, ਆ ਲਾਗੇ ਆਉਂਦੀਆਂ ਦਿਖਾਉਂਦੇ ਆ।
हाँ NINDER भाई।
ਹਾਂ, ਭੈਣ ਚੋ ਯੂਰੀਏ ਦਾ ਵੀ ਸਾਲਾ ਉਹ ਬਾਲਟੀ ਪਾਉਣ ਲੱਗੇ, ਉਹ ਨੱਕਾ ਜਿਹਾ ਟੁੱਟ ਗਿਆ ਉਹਦਾ ਮੂੰਹ ਜਿਹਾ। ਹੁਣ ਬਾਲਟੀ ਇੱਧਰ ਉੱਧਰ ਢੇਰੀ ਕਰਕੇ ਪਾਉਣ ਲੱਗਿਆ ਬਸ। ਰਾਜੂ ਹੱਸੀ ਜਾਂਦਾ। ਕਣਕ ਬਹੁਤ ਖੜੀ ਇੱਧਰ, ਤੇਰਾ ਕਿਹੜੇ ਕਿਹੜੇ ਪਲਾਟ ਆ।
ਹਾਂ,
ਹਾਂ ਭੁਪਿੰਦਰ ਓਏ, इधर गेहूं के देख कितने कितने गेहूं खड़ा, प्लाट कितने कितने हैं।
हाँ भाई।
ਤਾਈਓ ਮਸ਼ੀਨਾਂ ਜਾਂਦੀਆਂ ਤੁਹਾਡੀਆਂ।
हाँ ਦੇਖ ਤਾਂ ਸਹੀ।
<laughs> सही है।
ਹੁਣ ਟੈਂਕੀ ਫੁੱਲ ਹੋ ਗਈ, ਦੇ ਲਾ। ਪਿੱਛੇ ਤੇ ਇੱਕ ਵਾਰ ਪਾਇਆ 10 ਲੀਟਰ, 30 ਲੀਟਰ ਯੂਰੀਆ ਖਾਦਾ ਬਾਈ ਇਹਨੇ ਪੂਰਾ ਇੱਕ ਟੈਂਕੀ ਮਗਰ।
अच्छा।
ਦੇ ਲਾ ਇਹ ਪੰਗੇ ਆ ਸਿਆਪੇ। ਤੁਸੀਂ ਕਹਿੰਦੇ ਨਹੀਂ ਆਟੀ ਦੋ, ਇਹਨੂੰ ਦੋ, ਐਂ ਦੋ, ਰਾਤਾਂ ਨਹੀਂ ਬੀਜ ਕੇ ਜਾਂਦਾ ਸੀ। ਯਾਰ ਹਟ ਗਿਆ ਭੈਣ ਦਾ ਯਾਰ, ਕਿੱਥੇ ਹਟ ਗਿਆ?
डीजे।
ਜਾਂਦਾ ਤੂੰ ਭੱਜ ਤਾਂ ਸਹੀ। ਰਾਜੂ ਤੋਲਿਆ ਹੱਥ, ਤੂੰ ਤਾਂ ਐ ਲਿਬੜ ਗਿਆ ਜਗ੍ਹਾ ਲੱਡੂ ਵੱਟਣੇ ਨੇ ਹਲਵਾਈ ਨੇ ਹੈ।
ਹਾਂਜੀ, ਹੋਰ ਜੀ, ਹੋਰ।
ਉਹ ਢੱਕਣ ਟੁੱਟਣ ਕਰਕੇ ਔਖਾ ਹੋ ਗਿਆ।
ਹਾਂ
और भुपिंदर भाई, ये कणक गेहूं के प्लाट बहुत बड़े बड़े हैं, ये कब काटने हैं?
बस बढ़िया भैया। हाँ, ये तो आप इच्छा, जब आपका मन करे जब काट देना इसको तो।
हाँ।
<laughs> इसमें तो आओगा, जब मन करे जब काट देना।
राजू, ये बंदा अपना भुपिंदर सिंह,
हाँ।
ਹੂੰ
एक ਇਹਦਾ भाई है मुकेश।
ਹੂੰ।
कहाँ है कालिया?
मुकेश घर पे।
घर पे? स्कूल से हट गया, कॉलेज से?
नहीं, स्कूल जाता है।
कॉलेज में नहीं जाता वो?
नहीं, कॉलेज नहीं जाता, इंटर्नशिप चल रहा है ना अभी उसका।
ठीक है, ठीक है, चलिए फिर।
ਚਲੋ ਜੀ, ਚਲੋ। ਹੋਰ ਹੋਰ ਜੀ।
चल मारिए सल्फ।
ਲੋ ਬਾਈ ਜੀ, ਪਹੁੰਚ ਚੱਲੇ ਆਪਣੇ ਅੱਡੇ ਦੇ ਲਾਗੇ। ਇੱਧਰ ਏਜੰਟ ਸਾਹਿਬ ਬੈਠੇ ਆ।
ਕਿਵੇਂ ਮਾਲ ਆਉਂਦਾ ਹੈ ਟਰਾਲੀਆਂ ਭਰ ਭਰ ਕੇ, ਧਨੀਆ, ਸਰੋਂ
ਹਾਂਜੀ, ਹੋਰ ਮੇਥੇ ਆ ਗਈ ਆ।
ਹੈਂ,
दान है, दान।
ਝੋਨਾ ਹੁੰਦਾ ਜ਼ਿਆਦਾ।
दान है।
ਇਹ ਝੋਨਾ ਇਹਨਾਂ ਨੇ ਪਿਛਲੇ ਸਾਲ ਦਾ ਰੱਖਿਆ ਹੋਇਆ ਨਾ, ਵਿੱਚ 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 ਕਣਕ ਵੀ ਆ।
ਝੋਨਾ ਦੀ ਕਣਕ ਆ।
ਇੱਥੇ ਲਾਗੇ ਥੋੜਾ ਰਹਿ ਗਿਆ ਹੁਣ ਬਸ। ਹੋਰ ਬਾਈ,
5-7 ਕਿਲੋਮੀਟਰ ਤੱਕ ਦਾ ਹੋਰ।
ਹੋਰ ਬਾਈ।
ਭੁਪਿੰਦਰ ਬਾਈ ਇੱਧਰ ਬੈਠਾ ਹੈ ਨਾਲ ਸਾਡਾ
ਹਾਂ ਹਾਂ
ਮਾਲਕ ਸਾਹਿਬ ਬੈਠੇ ਆ ਇੱਧਰ। ਆਉਣਾ ਹੈ, ਤੇਰੀ ਜ਼ਿੰਮੇਵਾਰੀ ਆ ਹੁਣ, ਮਾਲਕ ਤੂੰ ਆ, ਅਸੀਂ ਨਹੀਂ ਹੈਗੇ।
ਹਾਂ
ਦੱਸ ਤੈਨੂੰ ਪੰਜਾਬੀ ਸਮਝਾਤਾ।
ਹਾਂ
ਮੈਂ ਕਿਹਾ ਮਸ਼ੀਨ ਹੁਣ ਖੜਨੀ ਨਹੀਂ ਚਾਹੀਦੀ ਜਾ ਕੇ, ਤੈਨੂੰ Ac ਵਾਲੀ ਮਸ਼ੀਨ ਦੇਤੀ।
ਹਾਂ, ਉਹੀ।
ਕਹਿੰਦਾ ਖੜਨੇ ਖੜਨ ਵੀ ਨੀ ਦਿੰਦੇ ਹੈਗੇ ਇਹ।
ਹਾਂ,
ਹੁਣ ਇਹਨਾਂ ਨੇ ਵਿਚਾਰਿਆਂ ਦਾ ਧੱਕੇ ਥੋੜੀ ਬਣਨੀ ਗੱਲ, ਮਖੌਲ ਕਰਦੇ ਆ ਇਹਨੂੰ।
ਉਹੀ। ਹਾਂ, ਬਾਕੀ ਬਾਈ ਮਸ਼ੀਨਾਂ ਇੱਥੇ ਆ ਕੇ ਖੜੀਆਂ ਨੇ।
ਮਸ਼ੀਨ ਤਾਂ ਖਾਸੀ ਆਈ ਹੋਈ ਆ।
ਹਾਂ, ਮਸ਼ੀਨ ਤਾਂ ਬਹੁਤ ਆਈ ਹੋਈ ਆ।
ਜਿਹੜਾ ਕਿਸਮਤ ਚ ਆਇਆ ਜਿਹਦੇ, ਕਿਤੇ ਨਹੀਂ ਗਿਆ ਹਨਾ।
ਹਾਂ, ਹਾਂ। ਸਹੀ ਗੱਲ ਆ ਜੀ।
ਜਿਹੜਾ ਜਿਹਦੀ ਕਿਸਮਤ ਚ ਆ, ਉਹਦਾ ਕਦੇ ਕੋਈ ਖਾ ਨਹੀਂ ਸਕਦਾ, ਕੋਈ ਕਹਿੰਦਾ ਹਨਾ। ਜਿਹੜਾ ਆਪਣੇ ਚ ਲਿਖਿਆ ਆਪਾਂ ਨੇ ਚੁੱਕ ਕੇ ਜਾਣਾ।
ਸਹੀ ਗੱਲ ਆ।
ਆਈ ਜਾਂਦੇ ਦੋ ਆਈ ਜਾਂਦੇ।
ਸਹੀ ਗੱਲ ਆ।
ਕੋਈ ਕਿਸੇ ਦੀ ਕਿਸਮਤ ਨਹੀਂ ਖਾ ਸਕਦਾ। ਮੈਂ ਕਹਾਂ ਮੈਂ ਕਿਸੇ ਦੇ ਖਾ ਜੂੰਗਾ ਨਾ, ਉਹ ਮੇਰੇ ਨਹੀਂ ਖਾ ਹੋਣੇ, ਕੋਈ ਮੇਰੇ ਖਾ ਜਾਵੇ, ਉਹ ਮੇਰੇ ਨਹੀਂ ਖਾ ਹੋਣੇ।
ਉਹੀ। ਉਹੀ, ਜੋ ਆਪਣੇ ਕਰਮਾਂ ਦਾ ਆਪਾਂ ਵੱਢ ਹੀ ਲੈਣਾ।
ਚੁੱਕ ਕੇ ਜਾਣਾ ਦਾਣਾ ਪਾਣੀ।
ਹਾਂ।
ਜਿੱਥੇ ਮਹਾਰਾਜ ਨੇ ਲਿਖਿਆ।
ਬਸ ਬਸ ਜੀ।
ਘਾਟੇ ਵਾਧੇ ਦਾ ਕਿਸਮਤ ਦੇ ਖੇਲ ਆ।
ਹਾਂ ਜੀ, ਹਾਂ। ਏਜੰਟ ਸਾਡਾ ਲੈ ਆਇਆ ਸਮੋਸੇ ਤੇ ਕਚੋਰੀਆਂ ਨਾਸ਼ਤੇ 'ਚ।
ਸਵੇਰੇ ਇਹਨਾਂ ਦੇ ਅਸੂਲ ਆ ਇਹ।
ਹਾਂ।
ਜਿੱਥੇ ਮਰਜ਼ੀ ਚੱਲ ਜਾ, ਐਮਪੀ, ਰਾਜਸਥਾਨ, ਗੁਜਰਾਤ ਨੂੰ ਛੱਡ ਕੇ।
ਹਾਂ। ਹਾਏ ਹਾਏ।
ਨਾਸ਼ਤਾ ਇਹਨਾਂ ਨੇ ਸਵੇਰੇ ਆਹੀ ਕਰਨਾ, ਕਚੌਰੀ ਹੋ ਗਿਆ, ਸਮੋਸਾ ਹੋ ਗਿਆ।
ਵਧੀਆ।
ਹੋ ਗਿਆ।
ਪਰ ਭੁੱਖ ਲੱਗੀ ਹੋਈ ਸੀ, ਆਪਾਂ ਰੋਟੀ ਅੱਜ ਰਾਤ ਦੀ ਖਾਧੀ ਵੀ ਨਹੀਂ ਸੀ, ਕੱਲ੍ਹ ਦੀ ਖਾਧੀ ਸੀ 2 ਵਜੇ ਦੀ।
कल का खाया हुआ खाना भूख नहीं लगता, पता नहीं Ac की वजह में भी।
कमाई के चक्कर में उतना नहीं, भूख नहीं लग रहा।
ਰੁਕੇ ਬਹੁਤ ਕਮ ਅਸੀਂ।
कल का खाना भूख नहीं लगती, पता नहीं क्या चक्कर है।
दिन भर बैठे रहते हैं, रेस्ट कहाँ करते हैं? रेस्ट नहीं करोगे फिर।
ਇਹ ਵੀ ਫਰਕ ਪੈ ਜਾਂਦਾ।
ਪੈਂਦਾ ਭਾਈ।
ਸੁੱਤੇ ਤਾਂ ਹੈ ਨਹੀਂ।
ਹੁਣ ਮੇਰੀ ਗੱਲ ਸੁਣੋ, ਪਰਸੋਂ ਤੁਰੇ ਥੇ तो रात में ਤੁਰੇ 10 ਵਜੇ, 10 ਵਜੇ ਤੁਰੇ, 1 ਘੰਟਾ ਹੀ ਰੁਕੇ, ਤੜਕੇ ਨੂੰ ਆ ਗਏ।
ਹਾਂ।
1 ਘੰਟਾ ਰੁਕੇ ਬਸ, वो भी बस ऐसे ਸੌਣ भी नहीं ऐसे हुआ, खाना पीना खाया चल गए। पर कल की रात थी, परसों की, कल की, वो भी ऐसे ही चल गई। आज की रात तो पूरी ऐसे ही चली।
ਹਾਂ।
1 ਮਿੰਟ भी नहीं रुके।
ਹਾਂ।
आज तो तुमने मेरे को बोल दिया था कि मैं तेरे पास 3 बजे गाड़ी पहुंचा दूंगा।
ਹਾਂ।
और 4 बजे गाड़ी पहुंच गया था मेरे पास।
ਰੁਕੇ ਬਹੁਤ ਘੱਟ ਆਈ ਅੱਜ।
अपन झूठ नहीं बोलते कभी। हैं? अब मैं तेरे को ਇੱਕ ਝੂਠ ਬੋਲਦੇ ਨੂੰ ਹੈ ਨਾ ਵੀ ਅੱਜ ਨਹੀਂ ਆਏ, 2 ਘੰਟੇ ਨੂੰ ਆਏ, 20 ਮਿੰਟ ਨੂੰ ਆਏ।
ਹਾਂ, ਹਾਂ।
ਉਹ ਝੂਠ ਬੋਲਦੇ।
ਹਾਂ।
मजा भी नहीं आता।
ਇਹ ਵਿਚਾਰਾ ਹੁਣ ਸਪੈਸ਼ਲ ਸ਼ਹਿਰ ਜਾ ਕੇ ਚੱਲ ਗਿਆ।
ਹਾਂ।
ਸ਼ਹਿਰ 'ਚ ਖੜ ਗਿਆ ਜਾ ਕੇ, ਜਿੱਥੇ ਇਹਨੂੰ ਲੈ ਕੇ ਆਉਣਾ ਤਾ।
ਹਾਂ।
ਵੀ ਲੈ ਕੇ ਆ ਜੇ ਇਹਨੂੰ ਹੁਣ ਰਾਤ ਨੂੰ ਫੋਨ ਕੇ ਇੱਕ ਗੱਲ ਕਹਿ ਦਿੱਤੀ, ਮੈਂ ਕਿਹਾ 3 ਵਜੇ ਗੱਡੀ ਆਊਗੀ।
ਹਾਂ।
ਉਹ ਵੀ ਰੋਡ ਖਰਾਬ, ਉਹ ਪਿੱਛੇ ਰੋਡ ਖਰਾਬ ਤਾ।
ਹਾਂ।
ਤਾਂ ਕਰਕੇ ਅਸੀਂ ਲੇਟ ਹੋ ਗਏ, ਨਹੀਂ ਗੱਡੀ ਤੇਰੇ ਕੋਲ 2-2:30 ਵਜੇ ਆ ਜਾਣੀ ਸੀ।
ਹਾਂ, ਉਹ ਸਿੰਗਲ ਰੋਡ ਹੈਗਾ ਇੱਕ, ਉੱਥੇ ਹੰਪ ਜਿਹਾ ਬਹੁਤ ਆ, ਹੰਪ ਜਿਹਾ। ਮਿੰਟ ਬਾਅਦ ਤਾਂ ਬ੍ਰੇਕ ਮਾਰਨੀ ਪੈਂਦੀ ਹੈ।
गाड़ी आ गई।
अपन झूठ नहीं बोलते। मेरी बात सुनो, झूठ बोलेंगे, हम भी जल्दी करेंगे ना, जल्दी में कोई ऐसा तेरे को झूठ आगे आगे तो गाड़ी तो भगाएंगे ही, भगाने से ही आएगी, झूठ बोलेंगे।
उससे क्या मिलेगा?
सच बोलेंगे वो आदमी को बेचिंत रहता है ना, भी कोई नहीं, आ जाना उन्हें आपे।
ਉਹੀ।
ਬਾਕੀ ਕਈ ਬਾਈ ਭਜਨ ਨੂੰ ਪੁੱਛੀ ਜਾਂਦੇ ਆ, ਬਾਈ ਭਜਨ ਕਿੱਥੇ ਆ? ਭਜਨ ਤਾਂ ਬਾਈ ਇਹ ਗੁਜਰਾਤ ਦੇ ਲੁੱਟੀਆਂ ਮਾਰਦਾ ਆਜੂਗਾ ਬਸ, ਉਹ ਵੀ ਕਿਤੇ ਜਾਂ ਹੁਣ ਉਹਨੂੰ ਉਹੀ
ਹਾਂ ਹਾਂ
भजन भाई, भजन भाई को आने दो, फिर आएगा मजा तो।
ਲਿਆਉਣੀ ਆ।
ਹਾਂ ਹਾਂ,
ਇਹ ਵੀ ਭਜਨ ਬਾਈ ਦੇ ਫੈਨ ਆ ਬੁੱਲੇ। ਹਾਂ,
हाँ,
ਭਜਨ ਬਾਈ ਦੀ ਸਾਰੀ ਦੁਨੀਆ ਫੈਨ ਆ।
ਸਹੀ ਗੱਲ ਆ।
भजन भाई तो मजा लगे यार।
ਉਹ ਆ ਜਾਣਾ ਉਹਨੇ, ਬਸ ਆਪਾਂ ਲਿਆ ਤਾਂ ਚਲਾਓ ਤੁਸੀਂ ਅੱਜ, ਮੈਂ ਇੱਕ ਵਾਰ ਸੈੱਟ ਜੀ ਕਰ ਦਵਾਂ, ਫੇਰ ਮੈਂ ਉੱਥੇ ਹੀ ਲੰਘ ਜਾਣਾ ਨੇ, ਉਹ ਲਿਆਉਣੀ।
ਹਾਂ ਹਾਂ ਹੂੰ।
ਉਹਨਾਂ ਦਾ ਕੰਮ ਵੀ ਨਿਬੜਿਆ ਹੋਈ ਆ ਹੁਣ। ਹੁਣ ਤਾਂ ਇੱਕ ਉਹਦਾ ਕਿਆ ਫਾਇਦਾ, ਇੱਕ ਦਿਨ ਚੱਲੀ, ਇੱਕ ਦਿਨ ਖੜ ਗਈ, ਇੱਕ ਦਿਨ ਨਾ ਨਾ ਫੇਰ
ਓਏ ਇੰਨੇ ਇੱਥੇ ਦੋਨੇ ਵਧੀਆ ਇਕੱਠੀਆਂ ਨਾਲੇ।
ਨਾਲੇ ਰੋਟੀ ਪਾਣੀ ਦੀ ਮੌਜ ਆ।
ਹਾਂ।
ਅਭੀ 2 ਦਿਨ ਰੋਟੀ, 3 ਦਿਨ ਜਦੋਂ ਗੱਡੀ ਨਹੀਂ ਆਏਗੀ, ਉਹ ਖਾਣਾ ਤੂੰ ਦੇਗਾ ਬਣਾਏ।
मैं बना दूंगा ना, मैंने मना किया गया, मना किया गया।
ਹਾਂ ਨਾ ਮੇਰੇ ਕੋ ਪਤਾ ਮਨਾ ਕਿਉਂ ਕਰੇਗਾ ਤੂੰ। ਚਲੋ ਚੱਲਦੇ ਆਂ ਫਿਰ, ਲਾਉਂਦੇ ਸਮਾਨ ਸਮੂਨ ਜਾ ਕੇ ਸੈੱਟ ਕਰਕੇ।
ਬਸ
ਇਹ ਤਾਂ ਕੁਝ ਨਹੀਂ ਹੈਗਾ, ਇਸ ਵਿੱਚ ਤਾਂ ਬਈ ਇੱਕ ਕੰਬਲ ਵੀ ਨਹੀਂ ਰੱਖ ਕੇ ਲੈ ਆਵਾਂ।
ਬਾਕੀ ਕਣਕਾਂ ਬਾਈ ਇੱਧਰ। ਹਾਂ
ਚੱਲੇ ਦੇ ਭਗਵਾਨ ਕੀ ਦਇਆ, ਇਹ ਕੋਈ ਬੈਲਟ ਨਹੀਂ ਹੈ ਗੱਡੀ ਮੇ।
ਹਾਂ
ਮੈਂ 31 72 ਕੋਈ ਬੈਲਟ ਨਹੀਂ ਹੈਗੀ ਬਾਈ। ਉਹ ਜੋੜਾ ਨਾ ਇਹਦੇ ਵਾਲਾ ਜੋੜਾ।
ਹਾਂ
अरे अगले साल आया था गुजरात से रे, 8 साल बैठे खत्म हुआ था गाड़ी का, 4-5 बेल्ट लिया था।
ਹਾਂ, ਫਿਰ ਦੇਖ ਲਾ ਕਿਸਮਤ ਕੀ ਸਾਥ। ਪਿਛਲੇ ਸਾਲ ਦੂਈ ਮਸ਼ੀਨ ਦਾ ਰਾਜੂ ਇੱਕ ਬੈਲਟ ਜਾਂਦੇ ਹੋਏ ਤੋੜੀ, ਇੱਕ ਆਉਂਦੇ ਹੋਏ ਤੋੜੀ।
ਹਾਂ ਹਾਂ ਹਾਂ
ਐਤਕੀ ਮੈਂ ਉਹਦੇ ਚੱਕਰ 'ਚ ਡਰਦੇ ਨੇ, ਇਹਦਾ ਸਮਾਨ ਤਾਂ ਘਰੇ ਪਿਆ ਦਾ।
ਹਾਂ
ਮੈਂ ਚੱਕ ਕੇ ਸਮਾਨ ਇਹਦਾ ਉਹਦੇ ਪਰ ਰੱਖ ਲਿਆ, ਬੈਲਟਾਂ ਵੀ ਉਹਦੇ ਪਰ ਰੱਖ ਲਈਆਂ।
ਹਾਂ
ਮੈਂ ਕਿਹਾ ਚੱਲ ਉਹਨੇ ਜਾਣਾ, ਇਹਨੇ ਕਿਹੜਾ ਇਹਦਾ ਪਤਾ ਹੀ ਤਾਂ ਵੀ ਇਹ ਜਾ ਉਰੇ ਆਊਗੀ।
ਆਹ
ਚੱਲ ਐਂ ਤਾਂ ਮੈਂ ਕਾਹਨੂੰ ਲਿਜਾਣੀ ਆ।
ਹਾਂ
ਪਰ ਫੇਰ ਹੁਣ ਇਹਦੇ ਉਧਰ ਖਾਲੇ ਕੰਮ ਹੈਗਾ ਤਾਂ ਫੇਰ ਮੈਂ ਕਿਹਾ ਇਹ ਵੀ ਬੜਾ ਪੱਕਾ ਬੰਦਾ ਹਨਾ, ਕਹਿੰਦੇ ਵੀ ਕੰਮ ਘਾਟਾ ਵਾਧਾ ਨਾ, ਪੱਕਾ ਏਜੰਟ ਨਾ ਛੱਡੀਏ।
ਆਹ ਹਾਂ ਹੂੰ ਹਾਂ
ਮੈਂ ਕਿਹਾ ਕੋਈ ਨੀ ਫੇਰ ਕਰ ਸਬਰ ਥੋੜੇ ਦਿਨ, ਫੇਰ ਇਹਨੂੰ ਇੱਕੋ ਟਾਈਮ ਦਿੱਤਾ ਤਾ ਵੀ 28 29 ਤਰੀਕ ਨੂੰ ਤੇਰੇ ਕੋਲ ਗੱਡੀ ਆ ਜਾਊਗੀ। ਇਹੀ ਤੋਂ ਬਾਅਦ ਬੋਲਾ ਤਾਂ ਅੱਜ 27 ਤਰੀਕ ਆ, 27 ਨੂੰ ਆ ਗਈ।
ਹਾਂ ਹਾਂ
ਇਹ ਵੀ ਬਾਈ ਫੈਨ ਆ, ਇਹਨਾਂ ਨੂੰ ਝੂਠ ਬੋਲੀ ਜਾਵਾਂਗੇ ਨਾ, ਇਹ ਅੱਜ ਜ਼ਿਮੀਦਾਰ ਨੂੰ ਰੋਕ ਲੈਣਗੇ, ਕੱਲ ਨੂੰ ਰੋਕ ਲੈਣਗੇ।
ਹਾਂ ਹਾਂ ਹੂੰ ਬਸ ਬਸ ਜੀ,
ਬਸ 2 ਦਿਨ ਤੇ ਬਾਅਦ 2 ਦਿਨ ਅਗਲਾ ਖੜਦਾ, ਫਸਲ ਵਾਲਾ ਤਾਂ ਕੋਈ ਨਹੀਂ ਖੜਦਾ ਨਾ।
ਬਸ ਬਸ।
ਅਗਲਾ ਕਹਿੰਦਾ ਗੱਡੀਆਂ ਤਾਂ ਫਿਰਦੀਆਂ ਬਾਈ ਮਗਰ ਮਗਰ।
ਹਾਂ
ਇਹ ਚੀਜ਼ ਤੇ ਹੋਵੇ ਤਾਂ ਕਾਲਾ। ਚੱਲ ਚੱਲੀਏ ਫੇ।
ਚਲੋ ਬਾਈ, ਮਿਲਦੇ ਆ ਹੁਣ ਅੱਡੇ ਤੇ ਜਾ ਕੇ ਜੀ।
ਏਜੰਟ ਸਾਹਿਬ, ਪਿਛਲੇ ਸਾਲ ਵੀ ਟੈਂਕੀ ਆਉਂਦੀ ਸਾਰੇ ਡੀਜ਼ਲ ਦੀ ਫੁੱਲ। ਰਾਜੂ, ਪਿਛਲੇ ਸਾਲ ਵੀ ਇੱਕ ਨੇ ਫੁੱਲ ਕਰਾਈ ਦੀ, ਕਹਿੰਦਾ ਕੰਮ ਬਾਅਦ ਚ, ਪਹਿਲਾਂ ਡੀਜ਼ਲ। ਹਾਂ ਨਾ, ਬੰਦਾ ਘੈਂਟ ਆ, ਬੰਦਾ ਤਾਂ ਹੀਰਾ ਹੈ। ਬਾਕੀ 16,000 ਦਾ ਪੈ ਗਿਆ, 10,000 ਦਾ ਆਪਾਂ ਕੱਲ ਵੀ ਪਵਾਇਆ ਤਾ। ਕਿੰਨਿਆਂ ਕਾ ਦਾ ਹੁਣ ਦੇਖਿਆ ਤਾਂ?
ਨਹੀਂ, ਵੱਧ ਚੱਕਰ ਆਇਆ।
ਅੱਛਾ, ਇੱਕ ਨੇ ਠੋਕਦਾ ਨਾ। ਚੱਲ
ਚਲੋ ਲਾਈ ਜਾਣਾ ਕਿੰਨਾ।
ਆਓ ਵੀ 20,000 ਦਾ ਪੈ ਜੂ ਹੋਰ। ਆ 16,000 ਦਾ ਪੈ ਗਿਆ, 17 ਦਾ, 16.5 ਦਾ। ਬਾਕੀ ਰਾਣੀ ਆਈ ਆ ਬਾਟਾਂ ਨਵੇੜ ਦੀ ਹਨਾ। ਲਾਗੇ ਆਪਾਂ ਤੁਰੇ ਤੇ ਬਾਈ 25 24 ਨੂੰ ਤੁਰੇ ਤੇ 27 ਹੋ ਗਈ ਅੱਜ। ਲਾ ਲਓ ਹਿਸਾਬ ਤੁਸੀਂ ਪਹੁੰਚ ਗਏ। ਬਾਕੀ ਇਧਰ ਪੰਪ ਤੇ ਹਨਾ ਬਾਈ ਉਹਨਾਂ ਦੀ ਠਹਿਰ ਆ ਸ਼ੈਨ ਮਸ਼ੀਨ ਵਾਲਿਆਂ ਦੀ, ਪਿਛਲੇ ਸਾਲ ਵੀ ਇੱਥੇ ਹੀ ਸੀ। ਕਿੱਦਾਂ ਬਾਈ ਹਾਲ ਚਾਲ?
ਬਣਾਈ ਜਾਣਾ ਫੁਲਕੇ?
ਹੋਰ।
ਹਾਂ, ਨਹੀਂ ਬਸ ਬਸ, ਲਾਈ ਜਾਣਾ ਤੜਕੇ।
ਹੋਰ।
ਰਾੜ ਕੇ ਪੂਰੇ ਕਿ ਊਈਂ ਕੱਚੇ ਜਿਹੇ ਖਾਈ ਜਾਂਦੇ ਆ?
ਨਹੀਂ ਨਹੀਂ, ਤੱਕ ਪੂਰੇ।
ਹਾਂ।
ਤਕੜਾ ਤਕੜਾ ਪੂਰੇ ਸਿਰਾ।
ਇਹ ਤਾਂ ਗੱਲ ਹੈਗੀ ਆ ਬਾਈ, ਇਹਨਾਂ ਨਾਲ ਰੱਜ ਨਹੀਂ ਨਾ ਆਉਂਦਾ, ਇਹਨਾਂ ਨਾਲ ਹੀ ਰੋਟੀ ਖਾ ਕੇ ਜਿਹੜਾ ਆਪਣੀ ਖਾਣੀ ਆਪਾਂ ਹਨਾ। ਉਹ ਤਾਂ ਜਿੰਨੇ ਮਰਜ਼ੀ ਖਾਈ ਚੱਲ। ਅੱਛਾ ਵੀ ਇੱਕ ਬੰਦਾ ਉਰੇ ਰਹਿੰਦਾ ਹੀ ਹੋਣਾ ਪੱਕਾ ਡੇਰੇ ਤੇ ਹੁਣ ਸਮਾਨ ਤੇ?
ਹਾਂ ਬਾਈ, ਇੱਕ ਬੰਦਾ ਇੱਥੇ ਰਹਿੰਦਾ।
ਠੀਕ ਆ, ਠੀਕ ਆ। ਆਹ ਪੰਪ ਤੇ ਵਧੀਆ ਉਰੇ ਨਾਲ ਡੀਜ਼ਲ ਡੂਜ਼ਲ ਦੀ ਮੌਜ ਆ।
ਓ ਨਜ਼ਾਰੇ, ਮਹਾਰਾਜ ਦੀ ਕਿਰਪਾ।
ਤੂੰ ਤਾਂ ਪਿਛਲੇ ਸਾਲ ਵੀ ਹੈਗਾ ਤਾਂ ਜੱਟ ਉਰੇ ਨਾ?
ਮੈਂ ਪਿਛਲੇ ਸਾਲ ਉੱਥੇ ਸੀਗਾ ਝਾਲਰੀ।
ਝਾਲਰੀ।
ਮੈਂ ਬਿੱਲੇ ਔਲਖ ਨਾਲ ਹੁੰਨਾ।
ਬਿੱਲੇ ਔਲਖ ਨਾਲ?
ਹਾਂਜੀ।
ਅੱਛਾ ਅੱਛਾ। ਕਿਆ ਬਣਾਇਆ?
ਬੰਦ ਗੋਭੀ।
ਬੰਦ ਗੋਭੀ ਹੈ, ਲਾ ਤਾ ਬੰਦ ਗੋਭੀ ਨੂੰ ਤੜਕਾ ਅੱਜ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਨਜ਼ਾਰੇ ਆ ਬਾਈ ਇਹ ਜ਼ਿੰਦਗੀ ਦੇ ਨਾ।
ਬੰਦ ਸੀ ਪਰ ਬਣਾਈ ਖੋਲ੍ਹ ਕੇ।
ਖੁੱਲ੍ਹ ਕੇ ਹੀ ਬਣਨੀ ਤੀ, ਬੰਦ ਤਾਂ ਪਹਿਲਾਂ ਫੁੱਲੇ ਬਣਨੇ ਤੇ। ਨੌ ਹੀ ਬੰਦ ਆ, ਬਣਦੀ ਤਾਂ ਖੋਲ੍ਹ ਕੇ ਹੀ ਆ, ਹਨਾ। ਬਾਕੀ ਖੜੀ ਆ ਬਾਈ ਉਹਨਾਂ ਦੀ ਸੈਨ ਨਾ, ਇਹ ਦਿਨ ਵੀ ਬਾਈ ਸਾਲੇ ਵੀ ਕਹਿ ਦਈਏ ਆਪਾਂ ਨਾ, ਕਿਹੜਾ ਮਾਡਲ ਆ ਮਸ਼ੀਨ ਇਹ?
ਇਹ ਬਾਈ, ਇਹ ਪਤਾ ਨਹੀਂ ਯਾਰ, 20, 40, ਉਹ ਦੂਜਾ ਮਾਡਲ ਹੈ, 24 ਮਾਡਲ।
24 ਮਾਡਲ, ਹਾਂ, 24 ਉਹ ਨਵੇਂ ਮਾਡਲ ਚ ਇੰਨਾ ਚਾਰ ਕਰਦੀ ਕੰਪਨੀਆਂ ਨਾ ਰੇਕ। ਇਹਦਾ ਨਜ਼ਾਰਾ ਬੜਾ ਬਾਈ ਹੈ ਨਾ।
ਨਵੇਂ ਮਾਡਲ ਚ ਹੀ ਆ ਬਾਈ।
ਸ਼ਾਈਨ, ਸਾਈਨ। ਇਹ ਕੀ ਕਰੀ ਜਾਂਦੇ ਆ? ਹਾਂ।
ਐਤਕੀਂ ਬਾਹਰ ਲਿਆਂਦੀ।
ਪਹਿਲਾਂ ਅੰਦਰ ਲਿਆਉਂਦੇ ਆ।
ਨਹੀਂ ਬਾਈ, ਐਤਕੀਂ ਨਾ ਝੋਨਾ ਚ ਲਈ ਸੀਗੀ, ਫਿਰ ਉਧਰ ਹੀ ਸੀਜ਼ਨ ਲਾ ਲਿਆ ਸੀ।
ਠੀਕ ਆ, ਠੀਕ ਆ। ਠੀਕ ਆ, ਠੀਕ ਆ। ਇਹ ਬਾਈ ਵੀ ਪਿਛਲੇ ਸਾਲ ਵੀ ਇਹਨਾਂ ਦਾ ਅੱਡਾ ਇੱਥੇ ਹੀ ਤਾ, ਇੱਥੇ ਹੀ ਤੰਬੂ ਲੱਗਿਆ ਹੋਇਆ ਤਾ ਪਿਛਲੇ ਸਾਲ ਵੀ ਇਹਨਾਂ ਦਾ, ਐਤਕੀਂ ਵੀ ਇੱਥੇ ਹੀ ਆ। ਲੱਗੀਆਂ ਵਾ ਰੌਣਕਾਂ ਮਸ਼ੀਨਾਂ ਦੀਆਂ। ਬਾਕੀ ਤੇਲ ਪਾ ਰਿਹਾ ਮਸ਼ੀਨ ਦੇ ਵਿੱਚ। ਰਾਜੂ, ਕਿੰਨਾ ਪੈ ਗਿਆ? ਹਾਂ, ਕਿੰਨੇ ਦਾ? 24 ਦਾ। ਚੱਲ ਫੁੱਲ ਹੋ ਜੂਗੀ। ਫੁੱਲ ਹੋ ਜੂਗੀ, ਪਰ ਟੈਨਸ਼ਨ ਨਹੀਂ ਹੈਗੀ।
ਲਓ ਬਾਈ ਜੀ, ਪਹੁੰਚ ਗਏ ਹੈਗੇ ਅੱਡੇ ਤੇ। ਕਰਤਾ ਸਭ ਕੁਛ ਤਿਆਰ, ਥ੍ਰੈਸ਼ਰ ਥਰੂਸ਼ਰ ਲਾਹ ਕੇ ਰੱਖਤਾ ਆ। ਬਾਕੀ ਫਲੈਟ ਫਲੂਟ ਦਿੱਤਾ ਚਾੜ੍ਹ, ਹੁਣ ਚੱਲੇ ਆ ਮੇਥੀ ਜਾਂਦੇ ਆ, ਅੱਗੇ ਵੱਢਦੇ ਆ। ਹਾਂਜੀ ਬਾਈ ਜੀ, ਚੱਲੀਏ ਜੀ ਹੁਣ ਫੇਰ।
ਹੋਰ ਹੋਰ, ਪਹੁੰਚ ਗਏ ਤੇ ਬਾਈ ਤੁਹਾਡੇ ਸਾਰਿਆਂ ਦੇ ਹਨਾ, ਬਾਈਆਂ ਦੇ ਬਹੁਤ ਫੋਨ ਆਏ ਬਾਈ, ਧਿਆਨ ਗੈਲ ਹਨਾ, ਤਾਂ ਦੋ ਤਿੰਨ ਹਫ਼ਤੇ ਜਿਵੇਂ ਜਿੱਦੇ ਆ ਕੇ ਵੀ ਧਿਆਨ ਗੈਲ ਜਾਇਓ ਹਨਾ। ਬਾਕੀ ਵਧੀਆ ਮਾਲਕ ਦੀ ਕਿਰਪਾ ਗੈਲ, ਆਰਾਮ ਗੈਲ ਜਿੱਕਣਾ। ਸੁੱਤੇ ਤਾਂ ਹੈ ਨਹੀਂ, ਪਰ ਆਰਾਮ ਵੀ ਕਾਹਦਾ, ਆਰਾਮ ਤਾਂ ਹੁੰਦਾ ਵੀ ਬੰਦਾ ਤਿੰਨ ਚਾਰ ਦਿਨ ਬਾਅਦ ਮੈਂ ਤਾਂ ਉਹਦੀ ਯਾਰ ਗਿਰ ਗਿਆ ਬਾਈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹੋਰ।
ਤੇਰਾ ਚਾਹ ਨੂੰ ਕਿਹਾ ਮੈਂ, ਚਾਹ ਵੀ ਉੱਕਣੇ ਪਈ। ਹੁਣ ਫਲੈਟ ਫਲੂਟ ਚੜਾ ਕੇ ਦਾ ਹਨਾ, ਤਾਂ ਆਪਣਾ ਆ ਕੇ ਤਾਂ ਬਾਈ ਨੀਂਦ ਇੰਨੀ ਆਈ ਵੀ ਪਤਾ ਵੀ ਨਹੀਂ ਲੱਗਿਆ। ਚਾਹ ਦੀ ਉੱਕਣੇ ਸਰਾਣੀ ਪਈ ਆ ਹਨਾ, ਚਾਹ ਦਿੱਤੀ ਇਹਨਾਂ ਨੇ ਆਉਂਦਿਆਂ ਨੂੰ, ਉਹ ਵੀ ਉੱਕਣੇ ਪਈ ਆ ਲੋਟ ਵੀ ਇਹ ਦਿਲੇ ਨਹੀਂ ਕਰਿਆ।
चल जाता ना जी।
ਨੀਂਦ ਇੰਨੀ ਆ ਗਈ ਵੀ ਹੁਣ ਉੱਠੇ ਆ, ਉੱਠ ਕੇ ਫਿਰ ਮਸ਼ੀਨ ਰੈਡੀ ਰੂਡੀ ਕਰੀ ਆ ਨਾ, ਕਹਿੰਦਾ ਮੇਥੀ ਕੱਢਣੀ ਆ 2 ਕੁ ਵਿੱਘਿਆਂ ਦੀ, ਕਿਸੇ ਦੀ ਵੱਢੀ ਪਈ ਆ। ਮੈਂ ਕਿਹਾ ਚੱਲ ਚੱਲਦੇ ਆ ਹਨਾ।
काले पे लेंगे, काले पे ना तो आज सेटिंग कर दिया।
ਬਾਕੀ ਦਿਖਾਉਂਦੇ ਰਹਾਂਗੇ ਤੁਹਾਨੂੰ ਹੁਣ ਵੀਡੀਓ ਹਨਾ, ਕਣਕ ਦੇ ਸੀਜ਼ਨ ਦੀਆਂ ਵੀ, ਰਾਜਸਥਾਨ ਦੀਆਂ ਵੀ ਹਨਾ। ਗੁਜਰਾਤ ਦੇ ਵਿੱਚ ਹਜੇ ਆਪਣੀ ਮਸ਼ੀਨ ਉੱਧਰ ਚੱਲਦੀ ਆ, ਉਹ ਵੀ ਅੱਜ ਵਿਹਲੇ ਜਿਹੇ ਖੜੇ ਆ ਬਸ, ਇੱਕ ਦੋ ਦਿਨ ਦਾ ਕੰਮ ਉਹਨਾਂ ਲਵੇ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹਨਾਂ ਕੋਲ ਚੜੂੰਗਾ ਤੇ ਉਹ ਵੀ ਉਰੇ ਪਹੁੰਚਦੀ ਕਰਨੀ ਆ, ਇੱਥੇ ਹੀ ਲਾ ਲਾਂਗੇ, ਚਲਾ ਲਾਂਗੇ ਉਹਦੀ।
आओ हाँ
ਮੈਂ ਪੰਜਾਬ ਨੂੰ ਵੀ ਸਿੱਧਾ, ਹਜੇ ਕੁਛ ਨਹੀਂ ਹੈਗਾ ਬਾਈ ਆਪਣੇ ਵੀ 15-20 ਤਰੀਕ ਤੋਂ ਬਾਅਦ ਕੰਮ ਚੱਲੂ, ਤਾਂ ਕਰਕੇ ਪ੍ਰੋਗਰਾਮ ਇਹੀ ਬਣਿਆ ਵੀ ਉਹਨੂੰ ਵੀ ਇਕੱਠੀਆਂ ਕਰ ਲਈਏ, ਨਾਲੇ ਤਾਂ ਰੋਟੀ ਪਾਣੀ ਦੀ ਮੌਜ ਰਹੂਗੀ ਦੋਨਾਂ ਨੂੰ ਹਨਾ।
आओ आओ, कोई दिक्कत नहीं। अरे देख कोई मैंने ये AC नहीं भरा लायो आज।
ਉਹ ਤੋਂ ਬਾਅਦ ਤੁਹਾਨੂੰ ਪਤਾ Ac ਵਾਲੀ ਤਾਂ ਫਿਰ ਇੱਕੋ ਬੰਦਾ ਦੱਬੀ ਫਿਰੀ ਜਾਂਦਾ ਇਹ ਤਾਂ ਜਿਹੜਾ ਬੈਕ ਭੱਜ ਨੇ ਭੱਜ ਭੱਜ ਪੈਣਾ ਵੀ ਮੈਂ ਚਲਾਉਣੀ ਆ, ਮੈਂ ਚਲਾਉਣੀ ਆ।
बिल मारा नाम से बंद पड़ गया, AC करा लायो। हाँ हाँ
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ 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 ਸ਼ੁਕਰੀਆ ਜੀ।
हाँ हाँ।
ਲਵ you, ਧੰਨਵਾਦ ਜੀ।